ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੰਚਾਇਤੀ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਪਹਿਲੀ ਧਿਰ ਦੇ ਵੱਲੋਂ ਇੱਥੇ ਪਾਰਕ ਬਣਾਉਣ ਨੂੰ ਲੈ ਕੇ ਬੋਰਡ ਲਗਾ ਦਿੱਤਾ ਤਾਂ ਦੂਜੀ ਧਿਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ।
ਮਸਲਾ ਇਹ ਹੈ ਜੀ, ਸਾਡੀਆਂ ਇੱਥੇ ਰੂੜੀਆਂ ਸੀ ਤੇ ਸਾਡੇ ਬਾੜੇ ਲੱਗੇ ਹੋਏ ਸੀਗੇ, ਜੇ ਕਿ ਜਿਹੜੇ ਇਹ ਕੜਾਮ ਚੌਧਰੀ ਨੇ, ਕੁਛ ਮਜ਼ਦੂਰ ਤੇ ਕੁ- ਸਾਰੇ ਕਿਸਾਨ ਨਹੀਂ ਹੈਗੇ, ਤੇ ਕੁਛ ਕਿਸਾਨ ਵਿੱਚੋਂ ਤੇ ਕੁਛ ਆਪਣਾ ਭਾਈਚਾਰਾ ਜਿਹੜੇ ਮਜ਼ਦੂਰ ਨੇ, ਕੜਾਮ ਚੌਧਰੀ, ਇਹ ਸਾਡੀਆਂ ਰੂੜੀਆਂ ਬਾੜੇ ਵਾਹ ਕੇ ਉਰੇ ਨਾ ਤੇ ਸਾਨੂੰ ਲੁੱਟਿਆ ਜਾ ਰਿਹਾ। ਕਿਉਂ ਲੁੱਟਿਆ ਜਾ ਰਿਹਾ? ਇੱਥੇ ਇਹਨਾਂ ਨੇ ਪੋਸਟਰ ਲਾਇਆ, ਕਾਹਦੇ ਸਿਰ ਤੇ ਲਾਇਆ? ਡਾਂਗ ਦੇ ਜ਼ੋਰ ਤੇ ਲਾਇਆ ਜੀ। ਜੇ ਜੋ ਜਿਹੜੇ ਕਹਿੰਦੇ ਨੇ ਵੀ ਗਰੀਬਾਂ ਨੂੰ ਉਜਾੜ ਕੇ ਰਹਾਂਗੇ, ਕਿਹਾ ਸੀਗਾ ਵੀ ਗਰੀਬਾਂ ਦੇ ਘਰ ਢਾਹ ਕੇ ਮੰਦਿਰ ਬਣਾ ਦਿਓ, ਕਦ ਕਿਹਾ ਸੀ ਵੀ ਗਰੀਬਾਂ ਨੂੰ ਉਜਾੜ ਕੇ ਇੱਕ ਪਾਰਕ ਬਣਾ ਦਿਓ।
ਆਪਣਾ ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਮਾ ਰਾਣੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਹੀ ਇਨਸਾਫ ਮਿਲਣਾ ਚਾਹੀਦਾ ਗਾ ਤੇ ਪਾਰਕ ਅਸੀਂ ਨਹੀਂ ਬਣਨ ਦਿੰਦੇ ਹੈਗੇ ਜੀ।
ਇਹ ਸਾਰੇ ਪਿੰਡ ਵਾਸੀ ਹੋ ਜੀ?
ਤੇ ਪਾਰਕ ਹੈ, ਪਾਰਕ ਅਸੀਂ ਬਣਨ ਦੇ ਸੰਬੰਧ 'ਚ ਹੈਗੇ ਆ, ਪਰ ਪਾਰਕ ਜਿੱਥੇ ਹੋਣਾ ਚਾਹੀਦਾ ਉੱਥੇ ਬਣਿਆ ਹੋਇਆ ਜੀ। ਉੱਥੇ ਜਾ ਕੇ ਦੇਖ ਲਓ ਅੱਜ ਉਹਨਾਂ ਦੀ ਕੀ ਸਹੂਲਤਾਂ ਨੇਗੀਆਂ ਤੇ ਉੱਥੇ ਕੀ ਕਰ ਰਹੇ ਨੇ, ਇਹ ਕਿੰਨੇ ਪੇੜ ਪੌਦੇ ਲਾਏ ਹੋਏ ਨੇ। ਤੇ ਇਹਨਾਂ ਨੇ ਚਾਰ ਦੀਵਾਰੀ ਵੀ ਮਾਰੀ ਆ, ਇਹਨਾਂ ਨੇ ਉੱਥੇ ਭਰਤ ਵੀ ਪਾਈ ਸੀਗੀ। ਉਹ ਸਾਹਮਣੇ ਨਾਲ ਹੀ ਆ ਜੀ, ਉਹ ਪਾਰਕ 'ਚ ਜਾ ਕੇ ਦੇਖ ਲਓ ਵੀ ਪਾਰਕ ਦੀ ਕੀ ਸਹੂਲਤ ਹੈਗੀ।
ਤੁਸੀਂ ਕੋਈ ਕਾਨੂੰਨੀ ਕਾਰ
ਇਹ ਕਿੰਨੀ ਜਗ੍ਹਾ ਕਿੰਨੀ ਹੈ ਜੀ ਇਹ?
ਹੈਂ?
ਜਗ੍ਹਾ ਟੋਟਲ ਕਿੰਨੀ ਜੀ? ਇਹ ਪੰਚਾਇਤੀ ਜ਼ਮੀਨ ਹੈ ਜੀ ਇਹ?
ਕਿੰਨੀ ਜਗ੍ਹਾ ਕਿੰਨੀ ਹੈ ਜੀ ਇਹ?
ਸਵਾ ਕੁ ਕਿੱਲਾ।
ਸਵਾ ਕਿੱਲੇ।
ਕੋਈ ਕਾਨੂੰਨੀ ਕਾਰਵਾਈ ਕਰੀ ਤੁਹਾਡੇ ਵੱਲੋਂ ਹੋਈ ਕੋਈ?
ਹਾਂਜੀ, ਪਰਚੇ ਹੋਏ ਹੋਏ ਨੇ ਜੀ, ਕੋਰਟ 'ਚ ਕੇਸ ਚੱਲਦਾ ਜੀ। ਹਾਂਜੀ, ਐਸਸੀ ਐਕਟ ਦਾ ਪਰਚੇ ਪਏ ਹੋਏ ਨੇ ਜੀ, ਜਿਹਦੇ ਕਾਰਨ ਜੀ ਕੱਲ੍ਹ ਸਾਨੂੰ ਟਰੈਕਟਰ ਟਰੈਕਟਰ ਇਹਨਾਂ ਨੇ ਜ਼ਬਰਦਸਤੀ ਵਾੜਿਆ ਜੀ, ਜਿਹਦੇ ਵਿੱਚ ਸਾਡੀਆਂ ਬੁੜੀਆਂ ਦੇ ਸੱਟਾਂ ਵੀ ਵੱਜੀਆਂ ਨੇ ਤੇ ਸਾਡੇ ਕੋਲੇ ਮੌਕੇ ਦੀ ਵੀਡੀਓ ਵੀ ਹੈਗੀ। ਹਾਂਜੀ, ਸੁਨਾਮ ਦਾਖਲ ਨੇ ਜੀ, ਤੇ ਇਸ ਟਾਈਮ ਮੌਕੇ ਤੇ ਜਾ ਕੇ ਕੋਈ ਵੀ ਦੇਖ ਸਕਦਾ ਗਾ। ਪ੍ਰਸ਼ਾਸਨ ਵੀ ਇੱਥੇ ਸੀਗਾ ਜਦੋਂ ਉਹਨਾਂ ਨੇ ਟਰੈਕਟਰ ਚਲਵਾਏ ਨੇ ਜੀ। ਵੀਡੀਓ ਸਾਹਿਬ ਵੀ ਇੱਥੇ ਸੀਗਾ ਜੀ।
ਇਹ ਹੈ ਜੀ, ਇੱਥੇ ਜਿਹੜੀ ਭਾਰਤ ਸਰਕਾਰ ਨੇ ਆਪਾਂ ਨੂੰ ਇਹ ਪਹਿਲਾਂ ਬੁੜੀਆਂ ਇੱਥੇ ਬਹਿੰਦੀਆਂ ਹੁੰਦੀਆਂ ਲੈਟਰਿੰਗਾਂ ਦੀਆਂ ਜੀ। ਹੁਣ ਭਾਰਤ ਸਰਕਾਰ ਨੇ ਆਪਾਂ ਨੂੰ ਘਰ ਘਰ ਇਹ ਦਿੱਤਾ, ਜਿਹਦੇ ਨਹੀਂ ਵੀ ਬਣੀ ਹੋਈ ਉਹਦੇ 'ਚ ਵੀ ਅਸੀਂ ਪੰਚਾਇਤ ਦੇ ਨਾਲ ਸਹਿਯੋਗ ਨਾਲ ਅਸੀਂ ਬਣਵਾਉਣਾ ਚਾਹੁੰਦੇ ਹਾਂ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ। ਇੱਥੇ ਜੀ ਰੋਡ ਪੈਂਦਾ ਭਗਵਾਨਪੁਰਾ, ਸਤੀ ਮਾਈ ਦਾ ਮੰਦਿਰ, ਅਠਾਰਾਂ ਫੁੱਟ ਰੋਡ ਬਣਿਆ ਹੋਇਆ। ਇੱਧਰ ਜੀ ਬਾਬਾ ਬਾਲਮੀਕ ਦਾ ਮੰਦਿਰ, ਬਾਬਾ ਰਵਿਦਾਸ ਦਾ, ਬਾਬੇ ਰੁਖੜਦਾਸ ਜੀ ਦਾ, ਬਹੁਤ ਸ਼ਾਨਦਾਰ ਚੀਜ਼ ਬਣਦੀ ਹੈ ਜੀ। ਇੱਥੇ ਸਾਡੇ ਲਵੇ ਘਰ ਨੇ ਉਹ ਸਾਹਮਣੇ। ਇੱਥੇ ਜੀ ਨਸ਼ੇ ਕਰਦੇ ਤੇ ਚੋਰੀਆਂ ਕਰਦੇ ਤੇ ਇੱਥੇ ਝਾੜ ਮਲਾ ਬਹੁਤ ਸੀ। ਸਾਰੇ ਭਾਈ ਸਾਰਾ ਇੱਥੇ 'ਚ ਕੋਈ ਜ਼ਿਮੀਂਦਾਰ ਜਾਂ ਕੋਈ ਕੋਈ ਕੜਾਮ ਚੌਧਰੀ ਕਹਿੰਦੇ ਨੇ, ਇਹ ਕੋਈ ਕੜਾਮ ਚੌਧਰੀ ਨਹੀਂ ਜੀ। ਅਸੀਂ ਆਪ ਆ ਜਿਹੜੀ ਸੰਗਤ ਬੈਠੀ ਆ ਸਾਡੇ ਨਾਲ ਨੇ, ਐਸੀ ਆ ਜੀ ਸਾਰੇ। ਇਹ ਜਿਹੜਾ ਜੀ ਇਹ ਕਹਿੰਦੇ ਰੂੜੀਆਂ, ਦੂਸਰੀ ਗੱਲ ਰੂੜੀਆਂ ਨੂੰ ਥਾਂ ਜੀ ਆ ਉਹ ਸਾਡੇ ਪਲਾਟ ਕੱਟੇ ਹੋਏ ਨੇ।
ਆ ਸਾਡੇ ਵੀ ਹੈਗਾ ਆ ਤੀ।
ਆ ਰੂੜੀਆਂ ਵਾਲੀ ਜਗ੍ਹਾ ਜੀ।
ਸਾਰੇ ਪਲਾਟ ਕੱਟੇ ਹੋਏ ਨੇ ਜੀ। ਕੋਈ ਜੇ ਅੱਜ ਮੈਂ ਆਪਦੀ ਪ੍ਰਾਪਰਟੀ ਵੇਚ ਕੇ ਮੈਂ ਕਹਾਂ ਵੀ ਮੈਨੂੰ ਰੂੜੀ ਮਿਲਣੀ ਚਾਹੀਦੀ ਆ, ਹੈਂ ਜੀ, ਉਹ ਮਿਹਨਤ ਕਰਨ ਦੇ ਹੱਕ ਨਾ। ਇੱਥੇ ਕੋਈ ਸਾਡੇ ਨਹੀਂ, ਸਾਰਾ ਸਾਰੇ ਭਾਈਚਾਰਾ ਸਹਿਮਤ ਨੇ। ਜਿਹੜੇ ਪੰਜ ਚਾਰ ਕੁ ਨੇ ਇਹ ਹੈਂ, ਉਹ ਮਾਹੌਲ ਸਾਰਾ ਪਿੰਡ ਦਾ ਖਰਾਬ ਕਰਨਾ ਚਾਹੁੰਦੇ ਨੇ।
ਕੱਲ੍ਹ ਕੋਈ ਇੱਥੇ ਟਰੈਕਟਰ ਵਗੈਰਾ ਵੀ ਵਾੜੇ ਗਏ ਨੇ ਜੀ?
ਨਹੀਂ ਜੀ, ਕੋਈ ਟਰੈਕਟਰ ਨਹੀਂ ਵੜਿਆ ਜੀ। ਜਦੋਂ ਇੱਥੇ ਭਰਤ ਪਈ ਆ ਉਦੋਂ ਜ਼ਰੂਰੀ ਟਰੈਕਟਰ ਆਏ ਨੇ ਜੀ। ਦੇਖੋ ਜ਼ਿਮੀਂਦਾਰਾਂ ਦੇ ਖੇਤ ਨੇ, ਹੁਣ ਸਾਡੇ ਲਈ ਤਾਂ ਟਰੈਕਟਰ ਹੈ ਨਹੀਂ।
ਕੱਲ੍ਹ ਵੀਡੀਓ ਸਾਹਿਬ ਆਏ ਤੇ
ਇਹਨਾਂ ਦੇ ਟਰੈਕਟਰ ਅਸੀਂ ਲੈ ਕੇ ਆਏ ਆ, ਆਪ ਸਾਡੇ ਭਾਈਆਂ ਨੇ ਚਲਾਏ ਨੇ, ਭਾਈਚਾਰਿਆਂ ਨੇ, ਅਸੀਂ ਲਿਆਏ ਆ ਚੱਕ ਕੇ, ਅਸੀਂ ਹਟ ਇਹਨਾਂ ਨੇ ਹਟਾ ਤੇ ਅਸੀਂ ਹਟ ਗਏ।
ਇਹ ਹਟਾ ਤੇ ਅਸੀਂ ਹਟ ਗਏ।
ਹੁਣ ਆਪਾਂ ਕੀ ਚਾਹੁੰਦੇ ਹਾਂ ਜੀ ਉਰੇ?
ਅਸੀਂ ਤਾਂ ਇਹ ਕਹਿਣਾ ਜੀ, ਇੱਥੇ ਡਾਕਟਰ ਅੰਬੇਦਕਰ ਜੀ ਦੇ ਨਾਂ ਤੇ ਸਾਡੀ ਕਮੇਟੀ ਬਣਦੀ ਹੈ ਜੀ। ਕੋਈ ਇਹਦੇ 'ਚ ਘੜੰਮ ਚੌਧਰੀ ਦੀ ਕਮੇਟੀ ਨਹੀਂ ਬਣਦੀ, ਕੁਛ ਨਹੀਂ ਬਣਦੀ, ਸਾਡੀ ਕਮੇਟੀ ਬਣਦੀ ਆ। ਬਾਬਾ ਡਾਕਟਰ ਸਾਹਿਬ ਦੇ ਅੱਜ ਇਹ ਕਹਿੰਦੇ ਨੇ ਵੀ ਬਾਬਾ ਡਾਕਟਰ ਸਾਹਿਬ ਨੇ ਵੀ ਘਰ ਕਿੱਥੇ ਪਾਉਣੇ ਸਿਖਾਏ, ਢਹਾਉਣੇ ਸਿਖਾਏ ਨੇ। ਇਹਨਾਂ ਦੀ ਕਲਮ ਦੇ ਨਾਲ ਹੀ ਅੱਜ ਇੱਥੇ ਬੈਠੇ ਅਸੀਂ, ਜਿਹੜੇ ਲੋਕਾਂ ਦੇ ਵਿੱਚ ਬੈਠੇ ਜੀ। ਜਗ੍ਹਾ ਜੀ ਅਸੀਂ ਦਿੱਤੀ ਆ ਪਿੰਡ ਨੇ, ਜਗ੍ਹਾ ਦਿੱਤੀ ਆ ਪਿੰਡ ਨੇ, ਸਰਕਾਰ ਤੋਂ ਅਸੀਂ ਮੰਗ ਕਰੀ ਤੀ ਇਹਦੀ।
ਕੋਈ ਇਹਦਾ ਕੋਈ ਕੋਰਟ ਕੇਸ ਵੀ ਚੱਲ ਰਿਹਾ ਹੈ ਜੀ ਅਦਾਲਤ ਦੇ ਵਿੱਚ?
ਨਹੀਂ ਜੀ, ਕੋਈ ਕੋਈ ਕੋਰਟ ਕੇਸ ਨਹੀਂ ਜੀ ਇਹਦਾ।
ਕੋਈ ਕੋਰਟ ਕੇਸ ਨਹੀਂ ਜੀ।
ਕੁਛ ਕਹਿੰਦੇ ਬੰਦੇ ਹਸਪੀਟਲ ਪਏ ਨੇ, ਇਹਨਾਂ ਦੇ ਸੱਟਾਂ
ਨਹੀਂ ਜੀ, ਨਹੀਂ ਜੀ, ਨਾ ਕੋਈ ਲੜਾਈ ਹੋਈ ਹੈ ਜੀ।
ਕੱਲ੍ਹ ਨੂੰ ਲੜਾਈ ਹੋਈ ਆ, ਟਰੈਕਟਰ ਚਾੜ੍ਹੇ ਗਏ ਨੇ।
ਇਹਦੀ ਸੁਣਵਾਈ ਕਰਾਈ ਜਾਵੇ ਜੇ ਕੋਈ ਇੱਥੇ ਲੜਾਈ ਹੋਈ ਹੋਵੇ।
ਕੱਲ ਵੀਡੀਓ ਸਾਹਿਬ ਉਰੇ ਆਏ ਸੀ ਜੀ, ਐਸ ਐਚ ਓ ਸਾਹਿਬ ਤੇ ਜੀ, ਕਦੋਂ ਟਰੈਕਟਰ ਇਹ ਸੁਸਾਇਟੀ ਦੇ ਟਰੈਕਟਰ ਲੈ ਕੇ ਆਏ ਨੇ ਜੀ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ, ਮੇਰਾ ਘਰ ਆ ਸਾਹਮਣੇ ਹੀ ਹੈ ਜੀ।
ਸਾਬਕਾ ਮੈਂਬਰ ਨੇ।
ਹਾਂਜੀ, ਤੇ ਕੱਲ ਕਦੋਂ ਆਪਣੇ ਸੁਸਾਇਟੀ ਚੋਂ ਟਰੈਕਟਰ ਲੈ ਕੇ ਆਏ ਨੇ ਜੀ, ਤੇ ਇੱਥੇ ਕਦੋਂ ਚਲਾਏ, ਇਹ ਕਦੋਂ ਮੂਹਰੇ ਹੋਣ ਲੱਗ ਗਏ ਭਾਈ, ਉਹਨਾਂ ਨੇ ਭੇਜਤੇ ਵੀ ਭਾਈ ਜ਼ਿਆਦਾ ਗੜਬੜ ਕਰਦੇ ਨੇ। ਐਸ ਐਸ ਓ ਸਾਹਿਬ ਤੇ ਬੀ ਡੀ ਓ ਸਾਹਿਬ ਤੇ ਪੁਲਿਸ ਵੀ ਤੀ ਪ੍ਰਸ਼ਾਸਨ।
ਇੱਥੇ ਪਿੰਡ ਦੇ ਵਿੱਚ ਜਿਹੜੀ ਜਗ੍ਹਾ ਦੇ ਉੱਤੇ ਹੁਣ ਇਹ ਬੈਠੇ ਨੇ ਦੋਨੋਂ ਪਾਰਟੀਆਂ, ਇਹ ਪਿਛਲੇ ਸਮੇਂ ਦੇ ਵਿੱਚ ਇਹ ਲੈਟਰਿਨ ਦੀ ਜਗ੍ਹਾ ਹੁੰਦੀ ਸੀਗੀ ਔਰ ਜਿਹੜਾ ਹੁਣ ਇੱਥੇ ਜ਼ਿਆਦਾ ਟੋਭਾ ਹੋਣ ਕਰਕੇ, ਗੰਦ ਹੋਣ ਕਰਕੇ ਜਿਹੜੇ ਕੁਛ ਐਸੀ ਭਾਈਚਾਰੇ ਵੱਲੋਂ ਇਹ ਗੱਲਬਾਤ ਕੀਤੀ ਗਈ ਸੀ ਵੀ ਇਸ ਜਗ੍ਹਾ ਉੱਤੇ ਮਿੱਟੀ ਪਾ ਕੇ ਤੇ ਡਾਕਟਰ ਅੰਬੇਦਕਰ ਅ, ਬੇ- ਅ, ਅੰਬੇਦਕਰ ਸਾਹਿਬ ਦੇ ਨਾਂ ਦੇ ਉੱਤੇ ਇੱਕ ਪਾਰਕ ਬਣਾਇਆ ਜਾਊਗਾ। ਉਹਦੇ ਵਿੱਚ ਪੰਚਾਇਤ ਵੱਲੋਂ ਮਤਾ ਪਿਆ, ਸਾਰੇ ਲੋਕਾਂ ਨੇ ਸਹਿਮਤੀ ਪ੍ਰਗਟਾਈ। ਸਹਿਮਤੀ ਹੋਣ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਪਿੰਡ ਵੱਲੋਂ, ਪੰਚਾਇਤ ਵੱਲੋਂ ਮਿੱਟੀ ਪਾਈ ਗਈ। ਮਿੱਟੀ ਪਾਉਣ ਤੋਂ ਬਾਅਦ ਵਿੱਚ ਫਿਰ ਜਿਹੜੇ ਕੁਛ ਪਰਿਵਾਰ ਦੇ ਬੰਦੇ, ਐਸੀ ਭਾਈਚਾਰੇ ਦੇ ਪਰਿਵਾਰ ਦੇ ਬੰਦਿਆਂ ਨੇ ਕਿਹਾ ਵੀ ਸਾਡੀਆਂ ਇੱਥੇ ਪਹਿਲਾਂ ਰੂੜੀਆਂ ਲੱਗੀਆਂ ਸੀਗੀਆਂ, ਉਹ ਵੀ ਰੂੜੀਆਂ ਅਸੀਂ ਇੱਥੇ ਰੂੜੀਆਂ ਹੀ ਲਾਵਾਂਗੇ। ਪਰ ਜਦੋਂ ਹੁਣ ਅਸੀਂ ਪੜਤਾਲ ਕੀਤੀ ਆ ਵੀਡੀਓ ਮਹਿਕਮੇ ਵੱਲੋਂ ਲਾ ਕੇ ਜਾਂ ਅਸੀਂ ਪੰਚਾਇਤ ਵੱਲੋਂ ਪਤਾ ਕੀਤਾ ਵੀ ਜਿਹੜੇ ਲੋਕ ਵਿੱਚ ਕੁਛ ਇੱਥੇ ਕਹਿ ਰਹੇ ਨੇ ਵੀ ਅਸੀਂ ਇੱਥੇ ਰੂੜੀਆਂ ਲਾਵਾਂਗੇ, ਉਹਨਾਂ ਨੂੰ ਆਲਰੇਡੀ ਜਨਰਲ ਕੈਟਾਗਰੀ ਔਰ ਐਸਸੀ ਕੈਟਾਗਰੀ ਤੇ ਰੂੜੀਆਂ ਆਲਰੇਡੀ ਇਕੱਠੀਆਂ ਹੋਈਆਂ ਨੇ, ਪਲੱਸ ਉਹਨਾਂ ਦੇ ਰਸਤੇ ਬਣੇ ਹੋਏ ਨੇ। ਕਿਸੇ ਕੋ- ਕੋਈ ਬੰਦਾ ਰੂੜੀਆਂ ਲਾ ਰਿਹਾ, ਕਿਸੇ ਨੇ ਵੇਚ ਦਿੱਤੀਆਂ ਨੇ। ਪਰ ਜਦੋਂ ਰੂੜੀਆਂ ਅਲਾਟ ਹੋ ਗਈਆਂ, ਜਿਨ੍ਹਾਂ ਕੋਲ ਹੈਗੀਆਂ ਜਾਂ ਵੇਚ ਦਿੱਤੀਆਂ ਗਈਆਂ ਨੇ, ਇਹ ਤੇ ਉਹ ਆਪਣਾ ਦੇਖਣ ਵੀ ਕੀ ਕਰਨਾ। ਫਿਰ ਇਹਦੇ ਵਿੱਚ ਜਿਹੜਾ ਪਾਰਕ ਬਣਾ ਰਹੇ ਸੀ, ਇਹ ਦੋਨੋਂ ਐਸਸੀ ਭਾਈਚਾਰੇ ਦੇ ਲੋਕਾਂ ਦਾ ਆਪਸ ਵਿੱਚ ਤਕਰਾਰ ਹੋਇਆ।
ਜਿਹਦੇ ਵਿੱਚ ਇੱਕ ਪਰਿਵਾਰ ਨੇ ਡਾਕਟਰ ਅੰਬੇਦਕਰ ਦਾ ਬੁੱਤ ਇੱਥੇ ਮਾਨਯੋਗ ਦਾ ਲਾਇਆ ਹੋਇਆ ਤੇ ਦੂਸਰੇ ਜਿਹੜੇ ਪਰਿਵਾਰ ਵਾਲੇ ਕਹਿੰਦੇ ਬੁੱਤ ਨੂੰ ਹਟਾਇਆ ਜਾਵੇ, ਕਿਉਂਕਿ ਇਹ ਦੋਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ ਤੇ ਦੋਨੋਂ ਹੀ ਆਪਸ ਵਿੱਚ ਤਕਰਾਰਬਾਜ਼ੀ ਕਰ ਰਹੇ ਨੇ। ਔਰ ਕੋਸ਼ਿਸ਼ ਕਰਦੇ ਹਾਂ, ਨਾਲ ਵੀਡੀਓ ਸਾਹਿਬ ਨੂੰ ਬੁਲਾ ਕੇ ਆ ਰਹੇ ਨੇ, ਉਹ ਵੀ ਪਿੰਡ ਦੇ ਮੋਤਬਰ ਬੰਦਿਆਂ ਨੂੰ ਲੈ ਕੇ, ਕੋਸ਼ਿਸ਼ ਕਮੇਟੀ ਦੇ ਬੰਦਿਆਂ ਨੂੰ ਲੈ ਕੇ ਇਹਨਾਂ ਦੋਨਾਂ ਜਿਹੜਾ ਮਸਲਾ ਹੱਲ ਹੋਇਆ ਜਾਵੇ, ਕਰਾਇਆ ਜਾਵੇ, ਤਾਂ ਜੋ ਇਹ ਐਸਸੀ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੋਨਾਂ ਧਿਰਾਂ ਦੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਚਾਇਤੀ ਜ਼ਮੀਨ ਦਾ ਇਹ ਰੌਲਾ, ਇੱਕ ਧਿਰ ਤਾਂ ਇੱਥੇ ਪਾਰਕ ਬਣਾਉਣਾ ਚਾਹੁੰਦੀ ਹੈ ਪਰ ਦੂਜੀ ਧਿਰ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ, ਜਿਹਦੇ ਚੱਲਦੇ ਮਾਹੌਲ ਗਰਮ ਹੋ ਗਿਆ। ਬਿਊਰੋ ਰਿਪੋਰਟ, ਹਰਫ।